ਉਹ ਲੋਦੇ ਪਟਿਓ ਤੁਸੀਂ ਤੁਹਾਡਾ ਰਵੀ ਸਿੰਘ ਸਿੱਖਾਂ ਦਾ ਕਰੋੜਾ ਪੇ ਇਕੱਠਾ ਕਰਕੇ ਤੇ ਮੁਸਲਮਾਨ ਕੰਟੀਨੂ ਬਵਾਵੇ ਤੇ ਉਹਨੂੰ ਕਦੇ ਸਿੱਖਾਂ ਦੀ ਪਾਗ ਦੀ ਪਛਾਣ ਬਰ ਬਣਾਈ ਹੈ ਤੇ ਇੱਕ ਨਿਹੰਗ ਸਿੰਘ ਇੱਥੇ ਲੰਗਰ ਲਾਦੇ ਜਿਹਦੇ ਅੱਜ ਤੱਕ ਤੁਹਾਨੂੰ ਦਿੱਕਤ ਹੋ ਜਾਂਦੀ ਹੈ ਵੀ ਸਾਡੀ ਤੇ ਉਹ ਜਨਮ ਭੂਮੀ ਹੈ ਮੈਂ ਯੁੱਧਾ ਉਹ ਕਲਗੀਧਾ ਦਾ ਬਚਨ ਤਿੰਨ ਬੀਤੀਨ ਕੀ ਕੋਲ ਵਿਖੇ ਪ੍ਰਗਟ ਹੋ ਨਾ ਨਾ ਕਰਾਇ ਕਿੰਨ ਬੀਤੀਨ ਕੀ ਕੋਲ ਵਿਖੇ ਬਈ ਕਿਹੜੇ ਬੀਤੇ ਸੀ ਜਿਨ੍ਹਾਂ ਦੇ ਕੋਈ ਗੁਣਾਂ ਸਾਹ ਪ੍ਰਗਟ ਹੁੰਦੇ ਨੇ ਸੋ ਇਹਦੇ ਤੋਂ ਇਸ ਪੰਕਤੀ ਤੋਂ ਦਿੱਕਤ ਸਿਰ ਮੁਸਲਮਾਨਾਂ ਦੇ ਬੱਚਿਆਂ ਨੂੰ ਹੋਏਗੀ ਆਪਣਾ ਡੀਐਨਏ ਚੈੱਕ ਕਰਵਾਓ ਨਮਜ਼ਾਦ ਨਹੀਂ ਕਰਦੇ ਕਿਉਂਕਿ ਅੰਗਰੇਜ਼ ਵੀ ਆ ਗਏ ਨੇ ਮੁਸਲਮਾਨ ਵੀ ਆ ਰਹੇ ਹੋਰ ਬੜੀ ਬੜ ਜਤੀਆਂ ਨੇ ਤੇ ਜਦੋਂ ਇੱਕ ਵੇਲੇ ਜ ਬੜ ਜਣੇ ਗੇੜੇ ਮਾਰਦੇ ਹੋਣ ਨਾ ਤੇ ਫਿਰ ਪਿੰਡ ਵਾਲੇ ਸ਼ੱਕ ਕਰਦੇ ਹੀ ਐ ਸੋ ਚੈੱਕ ਕਰੋ ਉਹ ਜਦੋਂ ਮਤਾਂ ਨਹੀਂ ਹੋਇਆ ਅਸੀਂ ਸਾਰੇ ਹਟਲ ਚਲੇ ਗਏ ਉੱਥੇ ਮੀਟਿੰਗ ਕੀਤੀ ਐ ਵੀ ਇਹ ਗਲਤ ਹੋਇਆ ਬਾਬਾ ਲਖੇਰੇ ਸਾਨੂੰ ਫੋਨ ਵੀ ਆਇਆ ਵਾਪਸ ਆਓ ਮਾ ਵੀ ਗੁਲਾਬ ਸਿੰਘ ਤੇ ਬੜੀ ਰੂੜੀ ਗੱਲ ਕੀਤੀ ਖੈਰ ਮੈਂ ਤੇ ਨਹੀਂ ਰੂੜੀ ਕੀਤੀ ਪਰ ਅਸੀਂ ਨਹੀਂ ਵਾਪਸ ਗਏ ਇਹ ਉਹ ਮੀਟਿੰਗ ਸੀਗੀ ਵੀ ਜਦ ਗੱਲ ਇਹ ਹੋਈ ਸੀ ਉਹ ਤੇ ਬੋਲੇ ਵੀ ਨਹੀਂ ਨਾ ਬਾਬਾ ਗੁਲਾਬ ਸਿੰਘ ਬੋਲੇ ਨਾ ਬੱਬਾ ਜੀ ਸਿੰਘ ਬੋਲੇ ਕੋਈ ਸਭ ਨਾਰਾਜ਼ ਹੋ ਗਏ ਸੀ ਵੀ ਗੱਲ ਤੇ ਹੋਈ ਹੈ ਜਿਹੜਾ ਜਿਹੜੀ ਮੀਟਿੰਗ ਹੋਈ ਹੈ ਉਹ ਦੋ ਚੀਜ਼ਾਂ ਤੇ ਹੋਈ ਹੈ ਇੱਕ ਮਿਲਦੇ ਨਹੀਂ ਬੋਲਣਾ ਦੂਜਾ ਜਿਹੜਾ ਅਸੀਂ ਗੁਨੇਗਾਰ ਨੂੰ ਗੁਨੇਗਾਰ ਕਹਿਣਾ ਅੱਜ ਜਿਹੜਾ ਲਖਾ ਬਾਬਾ ਇਹ ਕਹਿ ਰਿਹਾ ਇਹ ਉਦੋਂ ਜੇਕਰ ਉਸ ਦਿਨ ਕਹਿਣੀ ਚਾਹੀਦੀ ਸੀ ਨਾ ਫਿਰ ਬਾਬੇ ਲਖਾ ਬਾਬੇ ਹੁਣ ਕਹਿੰਦੇ ਵੀ ਸਾਡੇ ਹੱਥੋਂ ਗੱਲ ਨਿਕਲ ਗਈ ਹੈ ਸੰਦੇ ਆਪ ਨੇ ਟਾਈਮ ਮਿਲਿਆ ਤੁਹਾਡੇ ਵਿਰੋਧੀ ਲੋਕੀ ਕਹੋਤੇ ਸੀ ਕਿ ਤੁਹਾਨੂੰ ਟਾਈਮ ਨਹੀਂ ਦੇਣਾ ਐਸ ਤਰ੍ਹਾਂ ਦੀ ਗੱਲਾਂ ਪਰ ਅਸੀਂ ਫਿਰ ਤੁਹਾਨੂੰ ਟਾਈਮ ਦਿੱਤਾ ਪਰ ਉਹਦੇ ਵਿੱਚ ਦਿੱਕਤ ਇਹ ਹੋ ਗਈ ਹੈ ਕਿ ਜਿਹੜੇ ਕੰਮ ਆਸੇ ਇਕੱਠ ਕਰਨਾ ਸੀ ਉਹ ਤੇ ਕੰਮ ਹੋਇਆ ਨਹੀਂ ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦੀ ਪੇਡਾਂ ਦੇਖੀਆਂ ਨੇ ਕਿਹੜੀਆਂ ਲੋਕੋ ਸਰਚ ਕਰਿਓ ਜਿੱਥੇ ਇੱਕ ਪੇ ਡੁੱਬਦੀਆਂ ਮਾਰੇ ਸਾਰੇ ਛਾਲਾ ਮਾਰ ਦਿੰਦੀਆਂ ਨੇ ਸੋ ਇਹੋ ਹੀ ਹਾਲ ਜਿਹੜੀ ਹੈ ਕਿ ਸੋਸ਼ਲ ਮੀਡੀਆ ਦੀ ਹੈ ਇੱਕ ਕੋਈ ਗਿੱਟਲ ਜਾ ਉੱਠ ਕੇ ਨਾ ਮੂੰਹ ਨਾ ਮੱਥਾ ਤੇ ਵੀਡੀਓ ਪਾਉਂਦਾ ਸਾਰੇ ਉੱਲੂ ਦੇ ਪੱਠੇ ਦੇ ਮਗਰ ਲੰਗ ਤੋਰਦੇ ਨੇ ਆ ਹੁਣੇ ਇੱਕ ਐਗਜ਼ਾਮਪਲ ਤੁਹਾਡੇ ਸਮਝ ਲਈ ਵਿਗੇਸ਼ਾ ਦਾ ਹਮਾਰੇ ਦੀ ਉਹਦੇ ਬਿਆਨ ਨੂੰ ਜਾਣਬੁੱਝ ਕੇ ਇਹਨਾਂ ਲੋਕਾਂ ਨੇ ਬਦਲਾ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸਿੱਖਾਂਾਂ ਦੀ ਜਾਨ ਨੂੰ ਖਤਰਾ ਪੈਦਾ ਕੀਤਾ ਜਾ ਸਕੇ ਹਿੰਦੂ ਸਿੱਖਾਂ ਦੇ ਵਿੱਚ ਕਲੈਸ਼ ਕੀਤਾ ਜਾ ਸਕੇ ਅਨੈਸੀਸਰੀ ਉਹ ਬੰਦਾ ਦਰਬਾਰ ਸਾਹਿਬ ਦੇ ਮੱਥਾ ਟੇਕਦਾ ਹੈ ਤੁਹਾਡੇ ਗੁਰੂ ਨੂੰ ਚੰਗਾ ਚੰਗਾ ਕਹਿੰਦਾ ਹੈ ਸਿੱਖਾਂ ਨੂੰ ਭਰਾ ਕਹਿੰਦਾ ਹੈ ਤੇ ਇਹ ਜਿਹੜੇ ਜਿਨ੍ਹਾਂ ਦੇ ਮਾਮੇ ਨਾ ਮੌਲਵੀ ਨੇ ਇਹ ਸਾਰੇ ਦੇ ਨਾ ਡੀਐਨਏ ਦਿੱਕਤ ਹੈ ਭਾਵੇਂ ਕੋਈ ਮਜ਼ਦੂਰ ਹੋਵੇ ਭਾਵੇਂ ਕੋਈ ਸੇਠ ਹੋਵੇ ਸਾਰੇ ਡੀਐਨਏ ਗੜਬੜ ਹੈ ਸੋ ਅਨਿਵਾਪਾਤ ਚਲੋ ਅਸੀਂ ਅਸੀਂ ਆਏ ਅੱਗੇ ਬਾਬਾ ਜੀ ਸੁਣੀ ਅੱਗੇ ਆ ਤੇ ਇਹ ਕੰਮ ਨਿਭਾਇਆ ਪਰਾਲ ਮਿਲ ਕੇ ਇਹੋ ਕੁਝ ਹੋਇਆ ਨਾਨਕ ਸਰ ਨਾਨਕ ਸਰ ਜਦ ਅਸੀਂ ਬੈਠੇ ਆ ਮੀਟਿੰਗ ਇਹ ਹੋਈ ਹੈ ਅੰਦਰ ਮਤਾ ਪਾਇਆ ਗਿਆ ਕਿ ਦੋ ਕੰਮ ਨਹੀਂ ਕਰਨੇ ਇੱਕ ਤੇ ਮੈਰੂ ਦਾ ਨਾਮ ਨਹੀਂ ਲੈਣਾ ਕਹਿੰਦੇ ਦੂਸਰਾ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਗੁਨੇ ਗੁਨੇਗਾਰ ਨੂੰ ਗੁਨੇ ਘਾਰ ਕਰਨ ਤੇ ਜਿਹੜਾ ਮਹਿਰਮ ਆ ਉਹਦਾ ਜ਼ਿਕਰ ਨਹੀਂ ਕਰਨਾ ਕਿਸੇ ਨੇ ਗੁਨੇ ਕੁਝ ਗਲਤ ਨਹੀਂ ਕੀਤਾ ਠੀਕ ਹੈ ਪਰ ਜਦੋਂ ਸਟੇਜ 'ਤੇ ਬੈਨੇ ਸਿਰਫ ਮੈਂ ਐਸਾ ਬਿਆਨ 9 ਮਿੰਟਸ ਦੇਣਾ ਹੈ ਕਿ ਜਿਹੜੇ ਗੁਨੇਗਾਰ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਸੰਪਰਦਾਵਾਂ ਬਚਾਉਣ ਦੀ ਗੱਲ ਕੀਤੀ ਹੈ ਇਹਨਾਂ ਮਿਸ਼ਨਰੀ ਕਥੀਰ ਤੇ ਆਈਐਸਏ ਦੇ ਜਿਹੜੀ ਗੁਰਗ ਇਹਨਾਂ ਦੀ ਗੱਲ ਕੀਤੀ ਹੈ ਉਹਦੇ ਬਾਅਦ ਕੋਈ ਬੋਲਿਆ ਨਹੀਂ ਤੁਸੀਂ ਦੇਖੋ ਜਿੱਥੇ ਉਹ ਐਫਆਈਆਰ ਦੇ ਰਹੇ ਨੇ ਉਹਦੇ ਵਿੱਚ ਅਸੀਂ ਨਹੀਂ ਹੈਗੇ। ਕਿਉਂਕਿ ਅਸੀਂ ਮੈਂ ਬਾਬਾ ਗੁਲਾਬ ਸਿੰਘ ਹਣੀ, ਬਾਬਾ ਹਜੀਤ ਸਿੰਘ ਰਸੂਲਪੁਰ ਤੇ ਅਸੀਂ ਕਾਫੀ ਜਾਣੇ ਤੋਂ ਵਾਕ ਆਊਟ ਕਰ ਗਏ ਸੀਗੇ। ਕਿਉਂਕਿ ਅਸੀਂ ਇਸ ਕੰਮ ਚ ਕਦੀ ਹਿੱਸੇ ਦਾ ਨਹੀਂ ਕਿਉਂਕਿ ਮਹਿਰ ਦੇ ਉੱਤੇ ਐਫਆਈਰ ਬਣਦੀ ਕਿਸ ਧਾਰਾ ਦੇ ਅੰਦਰ ਨੂੰ ਨਹੀਂ ਸਮਝ ਆਈ। ਉਹਨੇ ਕੀ ਐਸਾ ਕੀਤਾ ਉਹ ਧਾਰਾ ਬਣੀ ਹੈ ਨਾ। ਸੋ ਉਦੋਂ ਬਾਬੇ ਰੱਖ ਨੂੰ ਕਿਹਾ ਸੀ ਫਿਰ ਅਸੀਂ ਉੱਠ ਕੇ ਆ ਜਾਨੇ ਆ ਉਹ ਜਿਹੜੀ ਵੀਡੀਓ ਪਈ ਹੈ ਉਹ ਗਲਤ ਦੀ ਆ ਜਿਹੜੇ ਕੁਝ ਖੋਤੇ ਦੇ ਬੱਚੇ ਵੀਡੀਓ ਗਲਤ ਘੁਮਾ ਰਹੇ ਦੇ ਕੋਈ ਆਰਐਸਏ ਦੇ ਬੰਦੇ ਗੁਨੇ ਕਰਨ ਨੂੰ ਗੁਨੇ ਕਰਕੇ ਕਿ ਤੇ ਸੰਪਰਦਨ ਬਚਾਉਣ ਦੀ ਗੱਲ ਸੀ ਨਾ ਉਹ ਤੇ ਹੋਈ ਨਹੀਂ ਇਸ ਕਰਕੇ ਅਸੀਂ ਸਾਰੇ ਬਾਗਵੜ ਕੀਤੇ ਤੇ ਉਥੇ ਜਦੋਂ ਬਾਅਦ ਤੁਸੀਂ ਇੱਕ ਪਰੇ ਕੋਠੀ ਸੀ ਕੋਈ ਝੁੱਗੀ ਬਣੀ ਮੈਨੂੰ ਪਸ ਪਰਲੇ ਪਾਸੇ ਜਾ ਕੇ ਮੈਂ ਉਹਦੀ ਗਿਆਨ ਉਥੇ ਅਸੀਂ ਉਥੇ ਸਾਰੇ ਇਕੱਠੇ ਹੋਨੇ ਆ ਉਥੋਂ ਮਤਾਂ ਹੁੰਦਾ ਕਿ ਤੇ ਬਾਅਦ ਚੱਲ ਕੇ ਬੈਨੇ ਆ ਅਸੀਂ ਬਾਹਰ ਬੈਠਦੇ ਰਾਜਟਾ ਦੇ ਬਿਲਕੁਲ ਸਾਹਮਣੇ ਤੇ ਮੀਟਿੰਗ ਹੁੰਦੀ ਵੀ ਇਹ ਗੱਲ ਤਾਂ ਕਮ ਹੋਇਆ ਇਹ ਨਹੀਂ ਸੀ ਹੋਣਾ ਚਾਹੀਦਾ ਉਹ ਮੀਟਿੰਗ ਬਾਇਕਾਟ ਦੀ ਐ ਇਹ ਐਨੇ ਖੋਤੇ ਦੇ ਬੱਚੇ ਨੇ ਡੰਗਰ ਨੇ ਗਿੱਟਲ ਨੇ ਅਕਲ ਕਿਨੇ ਦਿਨ ਇਹਨਾਂ ਨੂੰ ਜਿਨ੍ਹਾਂ ਨੂੰ ਬਗੇ ਸ਼ੋਧਾਮ ਦੇ ਸਿੱਧੇ ਸਿੱਧੇ ਬਿਆਨ ਨਹੀਂ ਸਮਝ ਆਇਆ ਉਹਨਾਂ ਹੋਰ ਕੀ ਸਮਝ ਆਉਣਾ ਸੋ ਇਹ ਜਿੰਨੇ ਵੀ ਪਹਾੜ ਜਰ ਗੇੜ ਆ ਇਹ ਅੱਜ ਨਹੀਂ ਬੜੀ ਜ਼ਿਆਦਾ ਐਕਟਿਵ ਨੇ ਸਾਰੇ ਪਰ ਹਮੇਸ਼ਾ ਜੁੱਤੀ ਤੇ ਲੱਖੀ ਦੇ ਕਰਕੇ ਆਪਾਂ ਤੇ ਮੈਂ ਵੇਟ ਕਰ ਰਿਹਾ ਸੀਗਾ ਵੀ ਇਹ ਕੁਛ ਨਾ ਕਿ ਵੀ ਤੁਸੀਂ ਦੇਖੋ ਮੇਰੀ ਵੀਡੀਓ ਹਮੇਸ਼ਾ ਇੱਕ ਦੋ ਦਿਨ ਚ ਅਨਲਿਸਿਸ ਕਰਨ ਤੋਂ ਬਾਅਦ ਆਉਂਦੀ ਹੈ ਮੈਂ ਰਾਈਟ ਟੂ ਰੈਕਟ ਨਹੀਂ ਕਰਦਾ ਕਿਸੇ ਚੀਜ਼ ਤੇ ਕਿਉਂਕਿ ਇਹਨਾਂ ਨੂੰ ਸਿਓ ਵਿਊ ਚਾਹੀਦੇ ਨੇ ਵਿੱਚ ਮੇਰੇ ਵਿਊ ਵਧਦੇ ਪਏ ਨੇ ਬੜੇ ਖੁਸ਼ ਨੇ ਫੇਸਬੁਕ ਪੈਸਾ ਦੇ ਰਹੀ ਹੈ ਇਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਚੰਦ ਪਿਆਸਿਆਂ ਪਿੱਛੇ ਇਹ ਹਰਾਮਖੋਰ ਇਹ ਮੁਗਲਾਈ ਐਡੀਸ਼ਨ ਦੀਆਂ ਪੈਦਾਸ਼ਾਂ ਇਹ ਪੰਥ ਨੂੰ ਵੇਚ ਦਿੰਦੀਆਂ ਨੇ ਜੇ ਬਾਬਾ ਬਕਸ਼ਿਸ਼ੁਰ ਦਾ ਹਮਲਾ ਜਿਹੜਾ ਬਿਆਨ ਸੀ ਜੇ ਨਾ ਸਿੱਧਾ ਕੀਤਾ ਜਾਂਦਾ ਤੇ ਕਿੰਨਾ ਵੱਡਾ ਕਲੈਸ਼ ਹੋਣਾ ਸੀ ਉਹਨੇ ਕਦੀ ਕਦੀ ਮੈਂ ਕਦੀ ਹਿੰਦੂਆਂ ਨੇ ਕਦੀ ਸਾਡੀਆਂ ਪੋਸਟਾਂ ਸ਼ੇਅਰ ਕੀਤੀਆਂ ਨੇ ਦਿਖਾ ਦੂੰ ਇਹ ਜਿਹੜੇ ਇੱਕ ਇੱਕ ਮਜ਼ਦੂਰ ਆਈਡੀ ਹੈ ਇੱਕ ਬਲਜਿੰਦਰ ਸਿੰਘ ਦੂਜੇ ਦੀ ਜਿੰਨੇ ਵੀ ਨੇ ਹੁਣ ਇਹਨਾਂ ਤੇ ਕੋਸ਼ਿਸ਼ ਹੋ ਰਹੀ ਹੈ ਕਿ ਇਹਨਾਂ ਦੇ ਪਰਚੇ ਕਰਾਏ ਜਾਣ ਕਿਉਂਕਿ ਜਿਹੜਾ ਉਹ ਕੰਮ ਹੋਇਆ ਬਗੇਸ਼ ਦਾ ਮਾਲਾ ਸਭ ਤੋਂ ਵੱਧ ਜਿਹੜੀ ਸ਼ੇਰ ਵਜੀ ਹੈ ਇਹਦੀ ਬਲਜੀਸੀ ਮਜੂਰੀ ਆ ਗਈ ਤੇ ਵਜੀ ਹੈ। ਪਰ ਜੇ ਉਹਦੇ ਪਿੱਛੇ ਕਿਸੇ ਸਿੱਖ ਦਾ ਕਤਲ ਹੋ ਜਾਂਦਾ ਫਿਰ ਇਹ ਜ਼ਿੰਮੇਵਾਰੀ ਤੁਹਾਡੀ। ਸਮਝੇ? ਸੋ ਇਹ ਮੈਨੂੰ ਹੀ ਫੋਨ ਕਰਦਾ ਤੁਸੀਂ ਆਓ ਤੁਸੀਂ ਆਇਓ ਜ਼ਮੀਨ ਤੇ ਮੇਰਾ ਕੋਈ ਜਿੰਨੇ ਫੇਸਬੁਕ ਤੇ ਨੇ ਕਤੀੜਾ ਵੇਚੀਆਂ ਨੇ ਇਹ ਰਸਾਈ ਚੋਂ ਬਾਹਰ ਨਹੀਂ ਹੁੰਦੀਆਂ। ਮੈਂ 6 ਮਿੰਟ ਲੱਗਾ ਸਰਵਿਸ ਕੌਣ ਉਤਰਿਆ ਥੱਲੇ? ਸੰਤ ਸਮਾਜ ਨੇ ਕੀ ਕੀਤਾ? ਸੰਤ ਸਮਾਜ ਨੇ ਦਸਮ ਗੰਧਾ ਵਿਵਾਦ ਤਾਂ ਕੀਤਾ ਸੀ ਸੰਸਮਾਜ ਚੋਂ ਹਿੱਸਾ ਸੰਸਮਾਜ ਦਾ ਠੀਕ ਹੈ ਅਸੀਂ ਨਾਨ ਸਿੰਘਾਂ ਦੇ ਹਿੱਸੇ ਟਕਸਾਲਾਂ ਦੇ ਅਸੀਂ ਸੰਪਰਦਾਇ ਲੋਗਾਂ ਜੇ ਸੁਲਮਾਨ ਮਿਸਬਾਈ ਨੇ ਗੁਰੂਸਮ ਗੰਗਾ ਕਦਰ ਮਾਫੀ ਮੰਗਵਾਉਣ ਵਾਲਾ ਪਹਿਲਾ ਸੇਖਣ ਕੋਲ ਦੁਨੀਆ ਦੇ ਵਿੱਚ ਸੱਤ ਸਮਾਜ ਚੋਂ ਟਕਸਾਲਾਂ ਚੋਂ ਸੰਪਰਦਾਵਾਂ ਚੋਂ ਜਨੇਸ ਸੁਲਮਾਨ ਮਿਸਬਾਈ ਕੋ ਮਾਫੀ ਮੰਗਵਾਈ ਹੈ ਪਾਕਿਸਤਾਨ ਦੀ ਮਰਦਮਸ਼ੁਮਾਰੀ ਕਰਵਾਈ ਹੈ 76 ਸਾਲਾਂ ਚ ਪਹਿਲੀ ਦਫਾ ਸਿੱਖਾਂ ਦੇ ਵੋਟਾਂ ਬੜੀਆਂ ਪਾਕਿਸਤਾਨ ਚ ਸਿੱਖਾਂ ਨੂੰ 6 ਨੰਬਰ ਮਿਲਿਆ ਚੇਤਰਾ ਸਾਹਿਬ ਦੀ ਪਹਿਲੀ ਵਾਰ ਇੱਕ ਉਦਾਸੀ ਸੰਪਰਦਾਇ ਕਰਕੇ ਅੱਜ ਜਿਹੜੀ ਕਤੀੜ ਬੋਲੀ ਤੁਸੀਂ ਕੀਤਾ ਹੁਣ ਤੱਕ ਆਂਦੇ ਨੇ ਕੱਲੇ ਨੇ ਆਪਣੇ ਦਮ ਤੇ ਨਿਹਰੀ ਲਿਆਂਦੀਆਂ ਨੇ ਸਾਈਆਂ ਦੀ ਅੰਦੂਲੇ ਛੁਲੇ ਹੁਣਾਂ ਦੀ ਜਿੰਨੇ ਪਖੰਡੀਆਂ ਬਾਸਟਰ ਨੇ ਇਹ ਕਿਨੇ ਕੀਤਾ ਜੀ ਸੰਪਰਦਾਇ ਨੇ ਤੇ ਇਹ ਜਿਹੜੇ ਗਿੱਟਲ ਨੇ ਇਹਨਾਂ ਕੀ ਕੀਤਾ ਨਾ ਦੇ ਨਾਲ ਦਰਸ਼ਨ ਸਿੰਘ ਦੇ ਇੱਕ ਕੁਰਮ ਸਮਝਲਾਣ ਦੇ ਤੇ ਜੇ ਕਾਲਾ ਫਗਾਨਾ ਆਪਣੀ ਨੂਨਾ ਉਹਦੇ ਰੇਪ ਦੇ ਕੇਸ ਨੇ ਠੀਕ ਹੈ ਸ਼ਿਵ ਤੇਗਦੇ ਗੁਰੂ ਘਰ ਦੇ ਵਿੱਚ ਇੱਕ ਦੂਜੀ ਧਰਮ ਨਾਲ ਗਲਤ ਕੰਮਾਂ ਦੇ ਦੋਸ਼ ਨੇ ਕੁਲਦੀਪ ਸਿੰਘ ਸ਼ੇਰ-ਏ-ਪੰਜਾਬ ਦੇ ਉੱਤੇ ਆਪਣੀ ਸੱਗੀ ਭਾਂਜੀ ਦੇ ਰਿਪ ਦੇ ਦੋਸ਼ ਨੇ ਕੈਲੀਫੋਰਨੀਆ ਦੇ ਮੁੰਡੇ ਗੁਰਚਰਨ ਦੇ ਬਾਅਦ ਜੀ ਮਰ ਗੁਰਦੁਆਰੇ ਦੇ ਵਿੱਚ ਕਿਸੇ ਬਜ਼ਾਰੂ ਔਰਤ ਅੰਗੋਰੀ ਨਾਲ ਪਹਿਣ ਸਾਦੀ ਵਿੱਚ ਕਾਜ ਬਣਾਉਂਦੇ ਹੋਏ ਸਬੰਧਾਂ ਦੇ ਦੋਸ਼ ਨੇ 35 ਮਿਸਣੀ ਸਾਰੀ ਸੰਪੱਧ ਕਦਰ ਕਰਦੀ ਹੈ ਆਪਣਾ ਦੀ ਬੰਦ ਕਰਦੀ ਹੈ ਆਪਣੀ ਲਈ ਨਹੀਂ ਬੋਲਦੇ ਸੋ ਆਪਣੇ ਪਰਦੇ ਘਰ ਜਿਹਦੇ ਨੇ ਦੂਜਿਆਂ ਰੋਲਾ ਪਾਉਂਦੇ ਨੇ ਹੁਣ ਵੀ ਦੇਖੋ ਜਿੰਨੀਆਂ ਮੇਰੀ ਪੋਸਟਾਂ ਕ੍ਰਿਸਟੀਆਂ ਤੇ ਜਿਹਨੇ ਇਹ ਦੂਜੇ ਤੇ ਜਿਹਨੇ ਉਤੇ ਨਹੀਂ ਉਤੇ ਨਹੀਂ ਕੋਈ ਨਹੀਂ ਆਇਆ ਤੇ ਨਾਨਸਾ ਘਰੋਂ ਤੇ ਸਾਰੇ ਐ ਸਿਆਪਾ ਪੈ ਗਏ ਜਿਵੇਂ ਮਾਂ ਹੀ ਮਰ ਗਈ ਹੁੰਦੀ ਵੀ ਹੈ ਇੱਕ ਤੇ ਪਹੁੰਚ ਗਿਆ بڑے بڑے ਫੋਨ ਆਏ ਨੇ ਪਰ ਜਿੱਥੇ ਘਰੋਂ ਤੇ ਡੜ ਕੇ ਹੋਤੇ ਨੇ ਸੋ ਇਹ ਕਤੂ ਤਿੰਨਾਂ ਦੀ ਬਾਕੀ ਦੇ ਬਾਬੇ ਮੱਖੇ ਲੱਖੇ ਨੂੰ ਜੀ ਹੁਣ ਮਾਫੀ ਮੰਗਣੀ ਬਈ ਇਹ ਉਦੋਂ ਕੰਮ ਕਰ ਲੈਂਦਾ ਤੇ ਇਹਨੂੰ ਹਾਜ਼ਰ ਹੋ ਕੇ ਮਾਫੀ ਨਹੀਂ ਮੰਗਣੀ ਪੈਣੀ ਐਨੀ ਇਹਨੂੰ ਨਮੋਸ਼ੀ ਨਹੀਂ ਚੱਲਣੀ ਪੈਣੀ ਉਦੋਂ ਨਹੀਂ ਹੋ ਗੱਲ ਸੀ ਵੀ ਅੰਮ੍ਰਿਤਪਾਲ ਦੇ ਕੋਈ ਕੇਸ ਨਹੀਂ ਬਣਦਾ ਦੁਨੇਗਰ ਨੂੰ ਦੁਨੇਗਰ ਕੋਸਰ ਸਪੀਚ ਸੁਣੋ 10 9 ਮਿੰਟ ਦੀ ਆ ਪਰ ਇਹ ਜਿਹੜੇ ਖੋਤੇ ਦੇ ਬੱਚੇ ਨੇ ਇਹਨਾਂ ਨੂੰ ਘਟਾ ਸਮਝ ਆਉਣੀ ਆ ਇਹ ਜਿਹੜੀ ਮੇਰੀ ਵੀਡੀਓ ਸਿਰ ਗੁਰਮੁਖਾਂ ਵਾਸਤੇ ਆ ਜਿਹੜੇ ਸੂਝਵਾਨ ਨੇ ਆ ਜਿਹੜੇ ਗਿੱਟਲ ਨੇ ਇਹਨਾਂ ਨੂੰ ਆਪਣਾ ਕੋਈ ਤਲਬ ਨਹੀਂ ਮਾਰੇ ਜਿੱਥੇ ਜਾ ਕੇ ਕਿਉਂਕਿ ਇਹ ਸਾਡੇ ਸਾਹਮਣੇ ਨਹੀਂ ਹੁੰਦੇ ਸਾਨੂੰ ਕੀ ਪਤਾ ਫੇਸਬੁਕ ਤੇ ਕੌਣ ਬੈਠਾ ਹੈ ਤੇ ਜਿਹੜੇ ਸਾਡੇ ਸਾਹਮਣੇ ਉਹਨਾਂ ਦਾ ਫੇਸਬੁਕ ਨਾਲ ਕੋਈ ਤਲਬ ਨਹੀਂ ਸੋਸਲ ਮੀਡੀਆ ਹੈ ਪਰਵਾਹ ਨਾ ਕਰਿਆ ਕਰੋ ਕਿ ਬਾਕੀ ਜੋ ਅੱਜ ਬਾਬੇ ਲਖਨੇਵੀ ਕੀਤਾ ਜੇ ਉਹ ਤਾਂ ਸਾਡੀ ਗੱਲ ਮੰਨ ਲੈਂਦਾ ਤੇ ਅੱਜ ਇਹ ਕੰਮ ਨਹੀਂ ਸੀ ਕਰਨਾ ਪੈਣਾ ਕੱਲੇ ਨੂੰ ਮਾਫੀ ਨਹੀਂ ਮੰਗਣੀ ਬੜੇ ਸਾਦੇ ਸੰਤ ਸਮਾਣੇ ਲਾੜ ਲਾਕੇ ਤੇ ਗੁਨੇਗਾਰ ਨੂੰ ਗੁਨੇਗਾਰ ਕਹਿਣਾ ਸੀਗਾ ਨਾਲੇ ਪੰਥ ਨੇ ਸ਼ਾਬਾਸ਼ ਜੇਣੀ ਸੀਗੀ ਤੇ ਨਾਲੇ ਜੱਜਕਾਰ ਹੋਣੀ ਸੀਗੀ ਸੋ ਸਾਡੀ ਨਹੀਂ ਮੰਨੀ ਚਲੋ ਜੱਜਕਾਰ